ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਤ। ਯੁੱਧ ਨਸ਼ਾ ਵਿਰੁੱਧ ਤਹਿਤ ਅੱਜ ਐਸਐਸਪੀ ਸਾਹਿਬ ਅ, ਕੁੜੀਆਂ ਲਈ ਸਕੂਲ ਕੰਨਿਆ ਸਕੂਲ ਜੀਰਾ ਵਿੱਚ ਪਹੁੰਚੇ ਸੀ ਤੇ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਅ, ਰਕੇਸ਼ ਸ਼ਰਮਾ ਜੀ ਪ੍ਰਿੰਸੀਪਲ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅੱਜ ਐਸਐਸਪੀ ਸਾਹਿਬ ਬੱਚਿਆਂ ਨੂੰ ਮਿਲੇ ਨੇ, ਬੜੀ ਤਾਰੀਫ ਕਰ ਰਹੇ ਸੀ ਸਕੂਲ ਦੀ, ਤਾਂ ਕੀ ਕਹਿਣਾ ਚਾਹੁੰਦੇ ਹੋ ਸਕੂਲ?
ਅ, ਬੜਾ ਭਾਗਾਂ ਵਾਲਾ ਦਿਨ ਸੀਗਾ ਕਿ ਮਾਨਯੋਗ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਜੀ ਸਿੱਧੂ ਸਾਹਿਬ, ਉਹ ਅੱਜ ਸਕੂਲ ਵਿਜ਼ਿਟ ਕੀਤਾ ਉਹਨਾਂ ਨੇ ਔਰ ਸਾਡਾ ਜੋ ਮੁਹਿੰਮ ਚੱਲਦੀ ਪਈ ਹੈ, ਸਕੂਲਾਂ ਦੇ ਵਿੱਚ ਸਿਲੇਬਸ ਵੀ ਨਵਾਂ ਲਾਗੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਬੱਚਿਆਂ ਦੇ ਨਾਲ ਉਹਨਾਂ ਨੇ ਇੰਟਰੈਕਸ਼ਨ ਕੀਤਾ ਹੈ। ਔਰ ਹੈਰਾਨੀ ਇਸ ਗੱਲ ਦੀ ਹੈ ਕਿ ਪੁਲਿਸ ਮਹਿਕਮੇ ਦੇ ਵਿੱਚ ਵੀ ਇੰਨੇ ਉੱਚੇ ਅਹੁਦੇ ਤੇ ਹੁੰਦਿਆਂ ਹੋਇਆਂ ਵੀ ਜਿਸ ਹਿਸਾਬ ਨਾਲ ਉਹਨਾਂ ਨੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਉਹ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਮੰਜੇ ਹੋਏ ਪ੍ਰੋਫੈਸਰ ਨੇ, ਮੰਜੇ ਹੋਏ ਟੀਚਰ ਨੇ। ਔਰ ਉਹਨਾਂ ਨੇ ਜਿੰਨਾ ਚਿਰ ਵੀ ਬੱਚਿਆਂ ਨਾਲ ਗੱਲ ਕੀਤੀ, ਬੱਚਿਆਂ ਦੇ ਨਾਲ ਕੰਟੈਕਟ ਰੱਖਿਆ, ਬੱਚਿਆਂ ਨਾਲ ਗੱਲਬਾਤ ਕੀਤੀ ਔਰ ਬੱਚਿਆਂ ਦੇ ਲੈਵਲ ਤੇ ਜਾ ਕੇ ਨਸ਼ਿਆਂ ਦੇ ਦੁਸ਼ਪ੍ਰਭਾਵ ਔਰ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ, ਕਿਵੇਂ ਸਮਾਜ ਨੂੰ ਮੈਸੇਜ ਦੇਣਾ, ਉਹ ਬਹੁਤ ਹੀ ਅ, ਪ੍ਰਭਾਵਸ਼ਾਲੀ ਤਰੀਕੇ ਨਾਲ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਅ, ਬਾਕੀ ਸਾਡੇ ਵਾਸਤੇ, ਸਾਡੀ ਟੀਮ ਵਾਸਤੇ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਅ, ਜਦੋਂ ਸਕੂਲ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਮਨ 'ਚ ਸੀਗਾ ਸ਼ਾਇਦ ਇਹ ਕੋਈ ਪ੍ਰਾਈਵੇਟ ਸਕੂਲ ਹੈ, ਪਰ ਜਦੋਂ ਆਫਿਸ ਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਇਹ ਸਰਕਾਰੀ ਸਕੂਲ ਹੈ ਔਰ ਪੰਜਾਬ ਦਾ ਬੈਸਟ ਸਕੂਲ ਹੈ, ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਉਤਸ਼ਾਹ ਔਰ ਖੁਸ਼ੀ ਪ੍ਰਗਟ ਕੀਤੀ ਔਰ ਅੱਗੇ ਤੋਂ ਵੀ ਕਿਸੇ ਲਈ ਮੌਕਾ ਮਿਲਿਆ ਤਾਂ ਸਕੂਲ ਵਿਜ਼ਿਟ ਕਰਨ ਦੀ ਉਹਨਾਂ ਨੇ ਅ, ਜਿਹੜਾ ਵਾਅਦਾ ਕੀਤਾ। ਬੱਚਿਆਂ ਨੂੰ ਮਿਲ ਕੇ ਉਹ ਬਹੁਤ ਖੁਸ਼ ਸੀਗੇ ਔਰ ਸਾਡੇ ਸਟਾਫ ਵਾਸਤੇ, ਅ, ਸਾਡੀ ਟੀਮ ਵਾਸਤੇ, ਬੱਚਿਆਂ ਵਾਸਤੇ ਬਹੁਤ ਅੱਛੀ ਇੱਕ ਮੋਟੀਵੇਸ਼ਨਲ ਅੱਜ ਦੀ ਵਿਜ਼ਿਟ ਸੀਗੀ ਉਹਨਾਂ ਦੀ, ਜਿਨ੍ਹਾਂ ਕਰਕੇ ਸਾਨੂੰ ਬਹੁਤ ਵੱਡਾ ਹੁਲਾਰਾ ਮਿਲਿਆ, ਉਤਸ਼ਾਹ ਮਿਲਿਆ ਔਰ ਉਮੀਦ ਹੈ ਕਿ ਅਸੀਂ ਸਕੂਲ ਦੀਆਂ ਪ੍ਰਾਪਤੀਆਂ ਇਸੇ ਤਰ੍ਹਾਂ ਕਰਦੇ ਰਵਾਂਗੇ, ਜਿਹਦੇ ਨਾਲ ਅ, ਸਾਡਾ ਪੰਜਾਬ 'ਚ ਬੱਚਿਆਂ ਦਾ ਜਿਹੜਾ ਅੱਗੇ ਤੋਂ ਵੀ ਵਧੀਆ ਪ੍ਰਭਾਵ ਰਹੇਗਾ।
ਤੁਸੀਂ ਕਹਿਣਾ ਚਾਹੋਗੇ ਉਸ ਸੈਮੀਨਾਰ ਦੇ ਵਿੱਚ?
ਇੱਥੇ ਜਿਹੜਾ S G R M government senior secondary school ਹੈ ਜੀਰਾ ਵਿਖੇ, ਇੱਥੇ ਮੈਨੂੰ ਆ ਕੇ ਬਹੁਤ ਹੀ ਖੁਸ਼ੀ ਮਿਲੀ ਜਦੋਂ ਮੈਂ ਦੇਖਿਆ ਵੀ ਇੰਨੇ ਵਧੀਆ ਇੱਥੋਂ ਦੇ ਸਕੂਲ ਦੇ ਰਿਜ਼ਲਟਸ ਹੈ। ਇੱਥੇ ਪ੍ਰਿੰਸੀਪਲ ਸਾਹਿਬ, ਇੱਥੋਂ ਦੀ ਫੈਕਲਟੀ ਤੇ ਇੱਥੋਂ ਦੇ ਜਿਹੜੇ ਬੱਚੇ ਆ, ਬਹੁਤ ਜ਼ਿਆਦਾ ਮਿਹਨਤ ਕਰਦੇ ਆ ਤੇ ਮਿਹਨਤ ਕਰਕੇ ਇਹਨਾਂ ਦਾ ਜਿਹੜਾ ਰਿਜ਼ਲਟ ਵੀ ਦਿਸਦਾ ਹੈ। ਜਿਹੜੇ ਇਹਨਾਂ ਦਾ ਐਕੈਡੈਮਿਕਸ ਦੇ ਵਿੱਚ, ਸਪੋਰਟਸ ਦੇ ਵਿੱਚ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਆਇਆ, ਜਿਹੜੇ ਅ, ਕਰੀਬ ਬਹੱਤਰ ਤਿਹੱਤਰ ਬੱਚਿਆਂ ਨੂੰ ਮੈਡਲਸ ਮਿਲੇ ਸਪੋਰਟਸ ਵਿੱਚ ਤੇ ਇਹਨਾਂ ਦੇ ਬਹੁਤ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਹੋਏ ਆ। ਤੇ ਮੈਂ ਇਹਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਤੇ ਸਟਾਫ ਨੂੰ ਬਹੁਤ ਵਧਾਈ ਦਿੰਦਾ। ਤੇ ਪਲੱਸ ਸਾਡੀ ਬੜੀ ਵਧੀਆ ਜਿਹੜੀ ਇੰਟਰੈਕਸ਼ਨ ਹੋਈ ਆ, ਇੱਕ ਅਵੇਅਰਨੈਸ ਕੈਂਪੇਨ ਜਿਹੜਾ ਮੈਂ ਇਹੀ ਸਮਝਦਾ ਵੀ ਜਿਹੜੇ ਸਾਰੇ ਬੱਚੇ ਸਾਡੇ ਇਸ ਤੋਂ ਬਾਅਦ ਐਜ਼ ਮੈਸੇਂਜਰਸ ਕੰਮ ਕਰਨਗੇ, ਜਿਹੜੇ ਇਸ ਡਰੱਗਸ ਦੇ ਅਗੇਂਸਟ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਆ, ਉਹਦੀ ਅਵੇਅਰਨੈਸ ਇਹ ਸਾਰੇ ਲੋਕਾਂ ਦੇ ਵਿੱਚ, ਆਪਣੇ ਆਲੇ ਦੁਆਲੇ, ਆਪਣੇ ਜਿੱਥੇ ਇਹਨਾਂ ਦੇ ਰਿਹਾਇਸ਼ੀ ਏਰੀਆ ਉੱਥੇ ਤੇ ਸਕੂਲਾਂ ਦੇ ਵਿੱਚ ਬਾਕੀ ਬੱਚਿਆਂ ਨੂੰ ਤੇ ਬਾਕੀ ਲੋਕਾਂ ਨੂੰ ਇਹ ਅਵੇਅਰਨੈਸ ਕੈਂਪੇਨ ਨੂੰ ਅੱਗੇ ਲੈ ਕੇ ਜਾਣਗੇ।